ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਦਾੱਸਦੀ ਹੈ ਕਿ ਵੱਖ-ਵੱਖ ਥਾਣਿਆਂ ਵੱਲੋਂ ਚੋਰੀ ਕਿਤੇ ਗਏ ਮੋਟਰਸਾਈਕਲ ਕਿਤੇ ਗਏ ਬਰਾਮਦ ਦਾੱਸਿਆ ਕਿ ਤਕਰੀਬਨ 53 ਮੋਟਰਸਾਈਕਲ ਅਤੇ ਐਕਟਿਵ ਆਕ ਕੀਤੀਆਂ ਗਈਆਂ ਬਰਾਮਦ ਉਹਨੂੰ ਬੜੀ ਅ ਮਤਲਬ ਬਰੀਕੀ ਨਾਲ ਹਮੇਸ਼ਾ ਇਨਵੈਸਟਿਗੇਟ ਕਰੀਦਾ ਔਰ ਬਹੁਤ ਸੀਰੀਅਸਲੀ ਲਿਆ ਜਾਂਦਾ ਆ ਆਮ ਬੰਦਾ ਜਿਹੜਾ ਲੋਕਲ ਲੋਕ ਨੇ ਉਹ ਅਫੈਕਟ ਹੁੰਦੇ ਛੋਟੀ ਚੋਰੀ ਦਾ ਜਾਂ ਛੋਟੀ ਸਨੇਚਿੰਗ ਦਾ ਜੋ ਸਟਰੀਟ ਕ੍ਰਾਈਮ ਦਾ ਮੇਨ ਸਾਡੇ ਕ੍ਰਾਈਮ ਮੰਨੇ ਜਾਂਦੇ ਆ ਸੋ ਉਹਦੇ ਤੇ ਬਹੁਤ ਅਸੀਂ ਸੈਂਸਿਟਿਵਲੀ ਕੰਮ ਕਰੀਦਾ ਕਿਉਂਕਿ ਜਿਸ ਬੰਦੇ ਦਾ ਕੋਈ ਲਾਸ ਹੋ ਜਾਂਦਾ ਇਸ ਤਰੀਕੇ ਦਾ ਉਹਨੂੰ ਕਾਫੀ ਮੁਸ਼ਕਲ ਆਉਂਦੀ ਆ ਫਿਰ ਤੋ ਟੋਟਲ ਜਿਹੜਾ ਇਹਦੇ ਸਾਰੇ ਸਾਡੇ ਥਾਣਿਆਂ ਨੇ ਲਾ ਕੇ ਅੱਜ 53 ਵਹੀਕਲ ਜਿਹੜੇ ਆ 53 ਵਹੀਕਲ ਉਹ ਸਟੋਲਨ ਜਿਹੜੇ ਆ ਰਿਕਵਰ ਕੀਤੇ ਆ ਜਿਨ੍ਹਾਂ ਚ 26 ਐਕਟਿਵਾ ਨੇ 22 ਮੋਟਰਸਾਈਕਲ ਨੇ ਦੋ ਕਾਰਾਂ ਨੇ ਦੋ ਟਰੱਕ ਨੇ ਤੇ ਇੱਕ ਸਕੂਟਰ ਸੋ ਇਹ ਸਾਰੇ ਜਿਹੜੇ ਬਰਾਮਦ ਕੀਤੇ ਗਏ ਵਕ ਵਕ ਥਾਣਿਆਂ ਦੇ ਵਿੱਚੋਂ ਜੇ ਅਸੀਂ ਇਹਨਾਂ ਦਾ ਬ੍ਰੇਕਅਪ ਲਈਏ ਤਾਂ ਸਾਡਾ ਇਹਨਾਂ ਜ਼ੋਨ 1 ਹੈ ਜਿੱਥੇ ਸੀ ਡਿਵੀਜ਼ਨ اسلامਾਬਾਦ ਗੇਟ ਹਕੀਮਾ ਤੇ ਈ ਡਿਵੀਜ਼ਨ ਥਾਣਾ ਪੈਂਦਾ ਉਹਨਾਂ ਦੇ 21 ਜਿਹੜੇ ਆਟੋਮੋਬਾਈਲਸ ਨੇ ਰਿਕਵਰ ਹੋਏ ਐ 16 ਐਕਟਿਵ ਆ 5 ਮੋਟਰਸਾਈਕਲ ਜ਼ੋਨ 2 ਜਿਹਦੇ ਵਿੱਚ ਸਿਵਲ ਲਾਈਨ ਤੇ ਕੰਟਰੋਲਮੈਂਟ ਦੇ ਦੋ ਥਾਣਿਆਂ ਨੇ ਰਿਕਵਰੀਆਂ ਕੀਤੀਆਂ ਉਹਦੇ ਚ 5 ਵਹੀਕਲ ਬਰਾਮਦ ਹੋਏ ਨੇ 3 ਐਕਟਿਵ ਆ ਇੱਕ ਕਾਰ ਇੱਕ ਮੋਟਰਸਾਈਕਲ ਔਰ ਜ਼ੋਨ 3 ਜਿਹੜਾ ਉਹਦੇ ਵਿੱਚ ਏ ਡਿਵੀਜ਼ਨ ਬੀ ਡਿਵੀਜ਼ਨ ਮਕਬੂਲਪੁਰਾ ਤੇ ਬੱਲਾ ਇਹਨਾਂ ਪੁਲਿਸ ਸਟੇਸ਼ਨਸ ਨੇ ਟੋਟਲ ਜਿਹੜੇ ਆ 27 ਆ ਵਾਹਨ ਜਿਹੜੇ ਨੇ ਉਹ ਰਿਕਵਰ ਕੀਤੇ ਐ 16 ਵਿੱਚ ਮੋਟਰਸਾਈਕਲ ਨੇ ਸੱਤ ਐਕਟਿਵ ਆ ਇੱਕ ਸਕੂਟਰ ਐ ਇੱਕ ਕਾਰ ਐ ਦੋ ਟਰੱਕ ਨੇ ਸੋ ਮੈਂ ਸਾਰੀ ਜਿਹੜੀ ਟੀਮ ਐ ਉਹਦੇ ਵਿੱਚ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ ਆਲਮ ਜੀ ਡੀਸੀਪੀ ਸਾਡੇ ਲੌਂਡ ਆਰਡਰ ਔਰ ਰਿਸ਼ਭ ਪੋਲਾ ਜੀ ਔਰ ਸਾਰੇ ਜਿਹੜੇ ਜ਼ੋਨਲ ਆਫਿਸਰਸ ਨੇ ਸਬਡਿਵੀਜ਼ਨ ਆਫਿਸਰ ਨੇ ਐਸੀਪੀ ਸਹਿਬਾਨ ਔਰ ਕਮਲਜੀਤ ਜੀ ਸਾਡੇ ACP ਜਿਹੜੇ ਹੈਡਕੁਆਟਰ ਨੇ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਅੱਛਾ ਕੰਮ ਕੀਤਾ ਹੁਣ ਨੈਕਸਟ ਸਟੈਪ ਜਿਹੜਾ ਇਹਦੇ ਵਿੱਚ ਅਸੀਂ ਕਰਨਾ ਹੈ ਪਹਿਲਾਂ ਤੁਹਾਨੂੰ ਯਾਦ ਆ 100 ਆਪਾਂ ਰਿਕਵਰ ਕੀਤੇ ਸੀ ਸੋ ਇਹ 53 ਨੇ ਤੋਂ ਇਹਨਾਂ ਦਾ ਇਮੀਡੀਏਟਲੀ سپੁਰਦਾਰੀ ਕਰਾ ਕੇ ਜਲਦੀ ਤੋਂ ਜਲਦੀ ਲੋਕਾਂ ਨੂੰ ਵਾਪਸ ਕਰਾਉਣੇ ਆ ਥਾਣਾ ਵਾਈਸ ਸੋ ਥੈਟ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲਾਸ ਜਿਹੜਾ ਇਮੀਡੀਏਟਲੀ ਰਿਕੂਪ ਹੋਵੇ ਕਿੰਨੇ ਲੋਕ ਇਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਅਲੱਗ-ਅਲੱਗ ਜਿਹੜੇ ਲੋਕ ਗ੍ਰਿਫਤਾਰ ਹੋਏ ਨੇ ਇਹਦੇ 'ਚ ਐਗਜ਼ੈਕਟ ਮੇਰੇ ਕੋਲ ਫਿਗਰ ਨਹੀਂ ਹੈਗੀ ਬਟ ਜੇ ਐਫ ਆਈ ਆਰਾਂ ਦੇਖੀਏ ਤਾਂ ਟੋਟਲ ਐਫ ਆਈ ਆਰ ਜਿਹੜੀਆਂ ਹੈਗੀਆਂ 20 ਨੇ 20 ਐਫ ਆਈ ਆਰਾਂ ਦੇ ਵਿੱਚ 53 ਵਹੀਕਲ ਜਿਹੜੇ ਫੜੇ ਗਏ ਨੇ ਉਹਨਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਥਾਣੇ ਦਾ ਬ੍ਰੇਕਅਪ ਉਹ ਜ਼ੋਨ ਦਾ ਬ੍ਰੇਕਅਪ ਉਸ ਤਰ੍ਹਾਂ ਹੈਗਾ ਔਰ ਇਸ ਤੋਂ ਇਲਾਵਾ ਵੀ ਜਿਹੜਾ ਸਾਡਾ ਆਨ ਗoing ਸਿਸਟਮ ਹੈਗਾ ਉਹਦੇ 'ਚ ਹੁਣ ਅਸੀਂ ਜਿਹੜੇ ਸਾਡੇ ਲੀਗਲ ਪ੍ਰੋਸੀਜਰ ਆ ਥਾਣਿਆਂ ਦੇ ਬਾਹਰ ਜਿਹੜੇ ਵਹੀਕਲ ਖੜੇ ਨੇ ਰਾਣੇ ਉਹਨਾਂ ਦਾ ਵੀ ਸਾਰਾ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਦੇ ਅੰਡਰ ਅਸੀਂ ਕਮੇਟੀ ਬਣਾਈ ਹੈ ਉਹ ਜਲਦੀ ਕੋਰਟ ਤੋਂ ਆਰਡਰ ਲੈ ਕੇ ਉਹਨਾਂ ਦੀ ਵੀ ਡਿਸਪੋਜ਼ਲ ਕਰਾਂਗੇ ਸੋ ਦੈਟ ਜਿਹੜੀ ਮਾਲ ਮੁਕਦਮਾ ਇੰਨਾ ਜਿਆਦਾ ਖੜਾ ਹੈ ਜਿਸ ਦੇ ਨਾਲ ਕਿ ਕਾਫੀ ਪ੍ਰੋਬਲਮ ਆਉਂਦੀ ਔਰ ਅੱਛਾ ਇੱਕ ਉਹਦਾ ਨਈ ਪ੍ਰਭਾਵ ਜਾਂਦਾ ਉਹ ਵੀ ਅਸੀਂ ਜਲਦੀ ਕਰਵਾ ਦੇ ਸਰ ਇਹ ਸਾਰੇ ਅੰਮ੍ਰਿਤਸਰ ਜੀ ਚੋਰੀ ਹੋਏ ਜੀ ਹਾਂਜੀ ਅੰਮ੍ਰਿਤਸਰ ਦੀਆਂ ਐਫਆਈਆਰਾਂ ਜੀ ਮੈਂ ਜਿਹੜੇ ਥਾਣੇ ਤੁਹਾਨੂੰ ਦੱਸਿਆ ਸੀ ਸੀ ਡਿਵੀਜ਼ਨ ਇਸਲਾਮਾਬਾਦ ਗੇਟ ਕੀਮਾ ਡੀ ਡਿਵੀਜ਼ਨ ਈ ਡਿਵੀਜ਼ਨ ਸਿਵਲ ਲਾਈਨ ਕੰਟਰੋਲਮੈਂਟ ਏ ਬੀ ਡਿਵੀਜ਼ਨ ਦੋਨੋ ਮਕਬੂਲਪੁਰਾ ਬੱਲਾ ਅਕਦਾ ਇਹ ਕਿੱਥੇ ਵੇਚਦੇ ਸੀ ਜਾਂ ਕਿੱਦਾਂ ਰਿਕਵਰੀ ਦੇਖੋ ਬੇਸਿਕਲੀ ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਜਿਹੜਾ ਸਟਰੀਟ ਕਰਾਈਮ ਹੈ ਉਹਦੇ ਵਿੱਚ ਜਿਹੜਾ ਪੈਡੀ ਕ੍ਰਿਮੀਨਲ ਹੋ ਇਨਵੋਲਡ ਹੁੰਦਾ ਉਹ ਜਲਦੀ ਤੋਂ ਜਲਦੀ ਉਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਹਨੂੰ ਜਲਦੀ ਵੇਚ ਕੇ ਜਾਂ ਇਵਨ ਕਬਾੜੀਆਂ ਕੋਲ ਚਲੇ ਜਾਂਦਾ ਡਿਸਮੈਂਟਲ ਕਰਕੇ ਪਾਰਟਸ ਜੋ ਵੀ ਪੈਸੇ ਮਿਲ ਸਕਣ ਉਹਦੀ ਲਾਲਚ ਵਾਸਤੇ ਹੀ ਕੀਤਾ ਜਾਂਦਾ ਹੈ ਕਾਫੀ ਮਹਿੰਗਾ ਹੁੰਦਾ ਕਿਉਂਕਿ ਆਮ ਬੰਦੇ ਦੀ ਹਾਂਜੀ ਬਿਲਕੁਲ ਉਹ ਮੈਂ ਉਹੀ ਸਮਝਦਾ ਕਿ ਇਹ ਬੰਦਾ ਇਹ ਮੋਬਾਈਲ ਹੋ ਜਾਂਦਾ ਜੀ ਉਸੇ ਕਰਕੇ ਇਹਨੂੰ ਅਸੀਂ ਬਹੁਤ ਮੈਂ ਫੋਕਸ ਦਿੰਨਾ ਹਾਲਾਂਕਿ ਆਮ ਲੋਕ ਇਹਨੂੰ ਇਸ ਤਰ੍ਹਾਂ ਸਮਝ ਜਾ ਸਕਦੇ ਨੇ ਵੀ ਇਹ ਨਾਰਮਲ ਕ੍ਰਾਈਮ ਹੋਇਆ ਜੀ ਚਲੋ ਚੱਲਦਾ ਵੱਡੇ ਸ਼ਹਿਰ ਚ ਬਟ ਇਹਨੂੰ ਅਸੀਂ ਫੋਕਸ ਚ ਰੱਖਦੇ ਹਾਂ ਹਮੇਸ਼ਾ ਸੋ ਦੈਟ ਸਾਡਾ ਜਿਹੜਾ ਕਾਮਨ ਮੈਨ ਹੈ ਉਹਨੂੰ ਅਸੀਂ ਟਾਈਮ ਟੂ ਟਾਈਮ ਰੀਲੀਫ ਦੇ ਸਕੀਏ ਜਿਨੇ ਲੈਣਾ ਹੋਵੇ ਇੱਥੇ ਆ ਕੇ ਲੈ ਸਕਦਾ ਜੀ ਇੱਥੇ ਇਹ ਅੱਜ ਨਹੀਂ ਉਹ ਸਪੁਰਦਾਰੀ ਕਰਾਉਣੀ ਪੈਂਦੀ ਹੈ ਲੀਗਲ ਉਹ ਥਾਣੇ ਵਾਲੇ ਦੇ ਦੇਣਗੇ ਜੀ ਵਿਦਨ ਡੀਸੀਪੀ ਸਿਟੀ ਸਾਹਿਬ ਨੇ ਮੈਨੂੰ ਦੱਸਿਆ ਵੀ ਫਰਾਈਡੇ ਜਾਂ ਸੈਟਰਡੇ ਤੱਕ ਸਾਰੇ ਵਾਪਸ ਹੋ ਜਾਣ। ਅੱਛਾ ਸਰ ਇਹ ਜਿਹੜੇ ਹੱਗੇ ਹੋਰ ਵੀ ਬਹੁਤ ਸਾਰੇ ਚੋਰੀ ਹੋਏ ਨੇ ਹਾਲੇ ਗਿਣਤੀ ਬਹੁਤ ਜ਼ਿਆਦਾ ਹੈ। ਉਹਨਾਂ ਬਾਰੇ ਕੀ? ਉਹਦੇ ਵੀ ਹੁਣ ਲੱਗੇ ਹੋਏ ਆਂ ਜੀ ਇਦਾਂ ਹੀ ਗੈਨ। ਦੇਖੋ ਪਤਾ ਕੀ ਹੁੰਦਾ ਜੀ। ਸਾਡਾ ਕੰਮ ਹੈ ਪ੍ਰिवेंट ਕਰਨਾ, ਡਿਟੈਕਟ ਕਰਨਾ। ਪ੍ਰੋਵੈਂਸ਼ਨ 'ਚ ਵੀ ਅਸੀਂ ਲੱਗੇ ਰਹਿਣੇ ਆਂ। ਇਹ ਜਿਹੜੀ ਮੋਬਾਈਲ ਪੈਟਰੋਲਿੰਗ ਆ, ਸਾਡੀ ਪੀਸੀਆਰ ਆ, ਸਾਡੀ ਥਾਣੇ ਦੀ ਚੈਕਿੰਗ ਉਹਦੇ 'ਚ ਵੀ ਸਾਰਾ ਇਹ ਪ੍ਰिवੈਂਟ ਹੀ ਹੁੰਦਾ ਕਿ ਮਾੜਾ ਬੰਦਾ ਨਹੀਂ ਕਰ ਦੋ। ਤੋ ਜੇ ਆ ਬਾਈਚਾਂਸ ਚੋਰੀ ਹੋ ਗਈ ਤਾਂ ਸਾਡਾ ਨੈਕਸਟ ਸਟੈਪ ਆ ਜਾਂਦਾ ਡਿਟੈਕਸ਼ਨ ਦਾ ਸੋ ਇਹ ਡਿਟੈਕਸ਼ਨ ਦਾ ਬੜਾ ਅੱਛਾ ਇੱਕ ਨਮੂਨਾ ਹੈ ਸਰ ਮੈਕਸਿਮਮ ਚੋਰੀ ਦੇ ਵਿੱਚ ਵੇਖਿਆ ਜਾਂਦਾ ਸਪਲੈਂਡਰ ਤੇ ਐਕਟਿਵਾ ਨੂੰ ਹੀ ਚੋਰ ਟਾਰਗੇਟ ਕਰਦੇ ਨੇ ਕੀ ਕਾਰਨ ਹੈ ਵੀ ਸਿਰਫ ਇਹ ਦੋ ਗੱਡੀਆਂ ਜਿਆਦਾ ਦੇਖੋ ਜਿੰਨੀ ਗੱਡੀ ਸਿੰਪਲ ਕੱਲ ਆ ਤੁਹਾਨੂੰ ਪਤਾ ਪ੍ਰਿਫਰਡ ਜਿਹੜਾ ਆਟੋਮੋਬਾਈਲ ਹੁੰਦਾ ਉਹ ਆਪਾਂ ਵਿਕਦਾ ਵੀ ਜਿਆਦਾ ਤੇ ਚੋਰੀ ਵੀ ਜਿਆਦਾ ਉਹੀ ਹੁੰਦਾ ਸਰ ਜਿਹੜੇ ਓਨਰ ਹੁੰਦੇ ਨੇ ਉਸ ਕੋ ਸਪੌਂਸਰੀ ਲੈਣ ਦਾ ਵੀ ਪ੍ਰੋਸੈਸ ਹੈ ਕਾਫੀ ਨੰਬਰ ਟੈਗ ਲੱਗਦਾ ਉਹਨਾਂ ਨੂੰ ਕੋਈ ਪੁਲਿਸ ਤੋਂ ਅਸਿਸਟ ਕਰਦੀ ਹੈ ਜਾਂ ਨਹੀਂ ਭਾਜੀ ਬਿਲਕੁਲ ਕਰਾਵਾਂਗੇ ਇਹੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਮੈਂ ਅਸੀਂ ਉਹਨਾਂ ਨੂੰ ਅਸਿਸਟ ਕਰਾ ਕੇ ਤੇ ਵੀ ਆ ਵਾਂਟਿੰਗ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਅਸੀਂ ਹੈਂਡਓਵਰ ਕਰ ਦਈਏ ਤਾਂ ਕਿ ਅਗਲੇ ਨੂੰ ਮਿਹਨਤ ਤਾਂ ਤਾਂ ਹੈ ਜਦੋਂ ਸਵਾਰੀ ਵਾਪਸ ਉਹਦੇ ਕੋਲ ਆ ਜਾਂਦੀ ਹੈ ਪਰ ਦੂਸਰਾ ਜਿਹੜੀਆਂ ਈਮੇਲਸ ਗਏ ਨੇ ਤੱਕ ਕੋਈ ਦੇਖੂ ਆਇਆ ਨਹੀਂ ਉਹ ਚੱਲ ਰਹੇ ਆ ਜੀ ਕੰਮ ਬੜਾ ਜਲਦੀ ਵੀ ਵਿਲ ਹੈਵ ਅ ਗੁੱਡ ਦਿਸ ਥਿੰਗ which ਕਾਫੀ ਅਸੀਂ ਸੈਂਟਰਲ ਏਜੰਸੀਸ ਦੀ ਸੈਂਟਰਲ ਗਰੁੱਪਸ ਜਿਹੜੇ ਬਣੇ ਹੋਏ ਉਹਨਾਂ ਤੇ ਵੀ ਜ਼ੋਰ ਦੇ ਰਹੇ ਆ ਕਈ ਲੋਕਲ ਸਾਜ਼ਿਸ਼ਾਂ ਕੇ ਬਾਹਰ ਹੋ ਕੀਤੀ ਗਈ ਮੈਂ ਦੇਖੋ ਭਾਜੀ ਕੁਝ ਨਹੀਂ ਕਹਿ ਸਕਦੇ ਤੁਹਾਨੂੰ ਪਤਾ ਪਹਿਲਾਂ ਜਿਹੜਾ ਆਪਣਾ ਹੈਗਾ ਪ੍ਰੀਵਿਅਸ ਰਿਕਾਰਡ ਉਹ ਤਾਂ ਆਪਣੇ ਲੋਕਲ ਬੱਚੇ ਹੀ ਇਨਵੋਲਡ ਨਿਕਲੇ ਸੀਗੇ ਤੋਂ ਆਪਾਂ ਇਹਨੂੰ ਸਾਰੇ ਦੇਖ ਰਹੇ ਹਾਂ ਬਿਕੋਜ਼ 올 ਇੰਡੀਆ ਲੈਵਲ ਤੇ ਇਹ ਦੇਖਿਆ ਜਾ ਰਿਹਾ ਤੁਹਾਨੂੰ ਪਤਾ ਦਿੱਲੀ ਗੁਰੂਗਰਾਮ ਉਥੇ ਏਰੀਆ ਚ ਬਹੁਤ ਜ਼ਿਆਦਾ ਆਪਣੇ ਤੋਂ ਪਹਿਲਾਂ ਇਰੈਗੂਲਰ ਫੀਚਰ ਜਿਆ ਬਣਿਆ ਹੋਇਆ ਉਹ ਵੀ ਸਾਰੇ ਲੱਗੇ ਹੋਏ ਨੇ 올 ਏਜੰਸੀਜ਼ ਆਰ ਵਰਕਿੰਗ ਅਸੀਂ ਉਹਦੇ ਚ ਸਾਡੇ ACP ਨਾਰਥ ਉਹ ਲਾ ਜੀ ਹੀ ਇਸ ਆਲਸੋ ਪਾਰਟ ਆਫ ਥੈਟ ਗਰੁੱਪ ਤੋਂ ਟਾਈਮ ਟੂ ਟਾਈਮ ਇਨਫੋਰਮੇਸ਼ਨ ਸ਼ੇਅਰ ਕਰਦੇ ਰਹਿੰਦੇ ਨੇ ਤਾਂ ਉਹਦੇ ਚ ਐਵਰੀਬਾਡੀ ਇਜ਼ ਵਰਕਿੰਗ ਵੈਰੀ ਹਾਰਡ ਬਟ ਕੀ ਹੁੰਦਾ ਕਿ ਵੀਪੀਐਨ ਤੇ ਡਾਰਕ ਨੈਟ ਦੇ ਵਿੱਚ ਕਿਉਂਕਿ ਫੋਰਨ ਬੇਸ ਸਾਰੇ ਪਲੈਟਫਾਰਮਸ ਨੇ ਉਹਦੇ ਟਾਈਮ ਵੀ ਲੱਗਦਾ ਤੇ ਕੁਝ ਇਨਫੋਰਮੇਸ਼ਨ ਇੰਨੀ ਜਲਦੀ ਆਉਂਦੀ ਵੀ ਨਹੀਂ ਤੇ ਮਤਲਬ ਉਹਤੇ ਉਹਨੂੰ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਅੱਜ ਤੱਕ ਅਸੀਂ ਜਿਹੜਾ ਇੰਟਰਪੋਲ ਨੂੰ ਵੀ ਥਰੂ ਭਾਰਤ ਪੋਰਟਲ ਇੱਕ ਹੈਗਾ ਸਾਡਾ ਉਹ ਵੀ ਐ ਸਾਈਬਰ ਵਾਲਿਆਂ ਨੇ ਉਹਦੇ ਤੇ ਵੀ ਇਨੂੰ ਅਸੀਂ ਰਿਕੁਐਸਟ ਪੇ ði ਦਿੱਤੀ ਹੈ ਪਰ ਇਸ ਥ੍ਰੈਟ ਨੂੰ ਸਰ ਜਿਹੜੇ ਬਰਾਮਦ ਕੀਤੇ ਆ ਇਸ ਤੋਂ ਇਲਾਵਾ ਬਹੁਤ ਸਾਰੇ ਥਾਣਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਵੱਡੀ ਦਰਤ 'ਚ ਕਾਫੀ ਬਰਾਮਦ ਹੁੰਦੇ ਨੇ ਭਾਏ ਰਹਿੰਦੇ ਨੇ ਉਹ ਲੈਣੇ ਨਹੀਂ ਹੋਣਗੇ ਕਿਤੇ ਵਰਤੇ ਤੇ ਉਹਨਾਂ ਲਈ ਵੀ ਕੋਈ ਕਿਉਂਕੀ ਥਾਣੇ 'ਚ ਜਗ੍ਹਾ ਵੀ ਤੁਸੀਂ ਪਿੱਛੇ ਪ੍ਰੋਸੈਸ ਸ਼ੁਰੂ ਕੀਤੀ ਕਿ ਕਾਲੀ ਕੀਤੀ ਸਾਹਮਣੇ ਦੇਖੀ ਜੀ